ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ Channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ। ਦੀ ਸਭ ਤੋਂ ਪਹਿਲਾਂ ਸਿਆਸੀ ਜਗਤ ਤੋਂ ਵੱਡੀ ਖਬਰ, New Democratic Party Liberal Party ਦੇ ਨਾਲ ਆਪਣਾ ਸਪਲਾਈ ਤੇ ਕੌਨਫੀਡੈਂਸ ਸਮਝੌਤਾ ਖਤਮ ਕਰ ਰਹੇ ਨੇ, ਜਿਸ ਦੇ ਨਾਲ ਸੰਘੀ ਚੋਣਾਂ ਦੀਆਂ ਸੰਭਾਵਨਾਵਾਂ ਜਿਹੜੀਆਂ ਨੇ ਉਹ ਕਾਫੀ ਜ਼ਿਆਦਾ ਵੱਧ ਗਈਆਂ ਨੇ। ਇਹ ਕਾਫੀ ਵੱਡਾ ਝਟਕਾ ਹੈ ਲਿਬਰਲ ਪਾਰਟੀ ਦੇ ਲਈ, ਖਾਸ ਕਰਕੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਲਈ। ਜਗਮੀਤ ਸਿੰਘ ਨੇ ਤਾਂ ਸਾਫ਼ ਕਹਿ ਦਿੱਤਾ ਹੈ ਕਿ ਉਹ ਹੁਣ ਸਰਕਾਰ ਦਾ ਸਮਰਥਨ ਨਹੀਂ ਕਰਨਗੇ। ਜਗਮੀਤ ਸਿੰਘ ਨੇ ਲਿਬਰਲ ਤੇ ਮਿਡਲ ਕਲਾਸ ਦੇ ਲਈ ਕੁਝ ਨਾ ਕਰਨ ਦਾ ਦੋਸ਼ ਲਗਾਇਆ ਤੇ ਕਿਹਾ ਕਿ ਲਿਬਰਲ ਨੇ ਲੋਕਾਂ ਨੂੰ ਹੇਠਾਂ ਵੱਲ ਨੂੰ ਧੱਕ ਦਿੱਤਾ, ਉਹ ਕੈਨੇਡੀਅਨ ਦੇ ਵੱਲੋਂ ਦੂਜੇ ਚਾਂਸ ਦੇ ਲਈ ਡਿਜ਼ਰਵ ਨਹੀਂ ਕਰਦੇ। ਫੈਡਰਲ ਨਿਊ ਡੈਮੋਕ੍ਰੇਟਸ ਨੇ ਇੱਕ ਵੱਡਾ ਐਲਾਨ ਕਰਦੇ ਹੋਏ ਲਿਬਰਲ ਸਰਕਾਰ ਦੇ ਨਾਲੋਂ ਸਪਲਾਈ ਐਂਡ ਕੌਨਫੀਡੈਂਸ ਐਗਰੀਮੈਂਟ ਤੋਂ ਆਪਣਾ ਸਮਰਥਨ ਖਿੱਚ ਲਿਆ। ਇਸ ਕਦਮ ਨੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੀ ਘੱਟ ਗਿਣਤੀ ਨੂੰ ਆਉਣ ਵਾਲੇ ਹਫ਼ਤਿਆਂ ਜਾਂ ਮਹੀਨਿਆਂ ਦੇ ਵਿੱਚ ਕਿਸੇ ਵੀ ਸਮੇਂ ਡਿੱਗਣ ਦੇ ਜੋਖਮ ਦੇ ਵਿੱਚ ਪਾ ਦਿੱਤਾ ਹੈ। ਜੇਕਰ ਇਹ ਕੋਈ ਭਰੋਸੇ ਦੀ ਵੋਟਾਂ ਗੁਆ ਬਹਿੰਦੇ ਨੇ ਤਾਂ ਇਸ ਫਾਲ ਮੌਕੇ ਹੀ ਸਨੈਪ ਚੋਣਾਂ ਹੋ ਸਕਦੀਆਂ ਨੇ। ਐਨਡੀਪੀ ਨੇਤਾ ਜਗਮੀਤ ਸਿੰਘ ਨੇ ਇੱਕ ਵੀਡੀਓ ਜਾਰੀ ਕੀਤੀ, ਜਿਸ ਵਿੱਚ ਕਿਹਾ ਕਿ ਲਿਬਰਲਾਂ ਨੇ ਲੋਕਾਂ ਨੂੰ ਨਿਰਾਸ਼ ਕੀਤਾ ਤੇ ਕਾਰਪੋਰੇਟ ਲਾਲਚ ਨੂੰ ਸੰਭਾਲਣ ਵਿੱਚ ਅਸਫਲ ਰਹੇ ਨੇ। ਉਹਨਾਂ ਐਨਡੀਪੀ ਨੂੰ ਇੱਕ ਅਜਿਹੀ ਪਾਰਟੀ ਵਜੋਂ ਵੀ ਪੇਸ਼ ਕੀਤਾ ਜੋ ਇੱਕ ਵੱਧ ਰਹੀ ਕੰਜ਼ਰਵੇਟਿਵ ਪਾਰਟੀ ਨੂੰ ਅਗਲੀਆਂ ਚੋਣਾਂ ਜਿੱਤਣ ਤੋਂ ਰੋਕ ਸਕਦੀ ਹੈ, ਇਹ ਦਲੀਲ ਦਿੰਦੇ ਹੋਏ ਕਿ ਲਿਬਰਲ ਬਹੁਤ ਕਮਜ਼ੋਰ, ਸਵਾਰਥੀ ਤੇ ਲੋਕ ਹਿੱਤਾਂ ਦੇ ਨਾਲ ਲੜਨ ਲਈ ਕਾਰਪੋਰੇਟ ਇੰਟਰਸਟ ਦਾ ਵੀ ਧਿਆਨ ਰੱਖਦੇ ਨੇ। ਜਗਮੀਤ ਸਿੰਘ ਨੇ ਕਿਹਾ ਕਿ ਮੈਂ ਪ੍ਰਧਾਨ ਮੰਤਰੀ ਨੂੰ ਸੂਚਿਤ ਕੀਤਾ ਤੇ ਉਹ ਸਪਲਾਈ ਐਂਡ ਕੌਨਫੀਡੈਂਸ ਸਮਝੌਤੇ ਨੂੰ ਤੋੜ ਦਿੱਤਾ। ਇਹ ਲੋਕਾਂ ਦਾ ਸਮਾਂ ਹੈ ਤੇ ਵੱਡੀਆਂ ਕਾਰਪੋਰੇਸ਼ਨਾਂ ਤੇ ਅਮੀਰ ਸੀਈਓਜ਼ ਦੀ ਸਰਕਾਰ ਰਹੀ ਹੈ। ਪਾਰਟੀ ਦੇ ਇੱਕ ਅਧਿਕਾਰੀ ਨੇ ਕਿਹਾ ਕਿ ਹਾਊਸ ਆਫ ਕਾਮਨਜ਼ 16 ਸਤੰਬਰ ਨੂੰ ਗਰਮੀਆਂ ਦੀਆਂ ਛੁੱਟੀਆਂ ਤੋਂ ਬਾਅਦ ਮੁੜ ਸੱਦਣ ਲਈ ਤਿਆਰ ਹੈ, ਜਿਸ ਤੋਂ ਬਾਅਦ ਐਨਡੀਪੀ ਸਰਕਾਰੀ ਬਿੱਲਾਂ ਤੇ ਕੇਸ ਦਰ ਕੇਸ ਆਧਾਰ ਤੇ VOTING ਕਰੇਗੀ। ਐਨਡੀਪੀ ਅਧਿਕਾਰੀ ਨੇ ਕਿਹਾ ਕਿ ਵੀਡੀਓ ਕੁਝ ਸਮਾਂ ਪਹਿਲਾਂ ਰਿਕਾਰਡ ਕੀਤਾ ਗਿਆ ਸੀ ਤੇ ਸਮਝੌਤੇ ਤੋਂ ਹਟਣ ਦਾ ਫੈਸਲਾ ਮਹੀਨਿਆਂ ਤੋਂ ਕੰਮ ਕਰ ਰਿਹਾ ਹੈ। ਐਨਡੀਪੀ ਨੇ 2022 ਵਿੱਚ ਲਿਬਰਲਾਂ ਨਾਲ ਸਪਲਾਈ ਐਂਡ ਕੌਨਫੀਡੈਂਸ ਸਮਝੌਤਾ ਕੀਤਾ। ਵੋਟਰਾਂ ਨੇ 2021 ਦੇ ਅਖੀਰ ਵਿੱਚ ਇੱਕ ਹੋਰ ਘੱਟ ਗਿਣਤੀ ਦੇ ਨਾਲ ਲਿਬਰਲਸ ਦੀ ਸਰਕਾਰ ਦੇ ਵਿੱਚ ਵਾਪਸੀ ਦੇ ਮਹੀਨਿਆਂ ਬਾਅਦ ਇਹ ਕੀਤਾ। ਸਪਲਾਈ ਤੇ ਭਰੋਸੇ ਦੇ ਸਮਝੌਤੇ ਗੱਠਜੋੜ ਸਰਕਾਰਾਂ ਦੇ ਨਾਲੋਂ ਵੱਖਰੇ ਹੁੰਦੇ ਨੇ, ਜੋ ਕਿ ਉਦੋਂ ਹੁੰਦੇ ਨੇ ਜਦੋਂ ਇੱਕ ਤੋਂ ਵੱਧ ਪਾਰਟੀਆਂ ਦੇ ਮੈਂਬਰ ਮੰਤਰੀ ਮੰਡਲ ਵਿੱਚ ਕੰਮ ਕਰਦੇ ਨੇ, ਸਾਂਝੇ ਤੌਰ ਤੇ ਸ਼ਾਸਨ ਕਰਦੇ ਨੇ। ਸਮਝੌਤੇ ਦੀਆਂ ਸ਼ਰਤਾਂ ਦੇ ਤਹਿਤ ਐਨਡੀਪੀ ਮੁੱਖ ਐਨਡੀਪੀ ਤਰਜੀਹਾਂ ਦੀ ਸਰਕਾਰ ਦੀ ਹਮਾਇਤ ਕਰਨ ਦੇ ਬਦਲੇ ਵਿੱਚ 2025 ਵਿੱਚ ਅਗਲੀਆਂ ਲਾਜ਼ਮੀ ਚੋਣਾਂ ਤੱਕ ਲਿਬਰਲ ਦੇ ਸੱਤਾ ਵਿੱਚ ਬਣੇ ਰਹਿਣ ਨੂੰ ਯਕੀਨੀ ਬਣਾਵੇਗੀ। ਇਸ ਸੌਦੇ ਨੇ ਐਨਡੀਪੀ ਨੂੰ ਫਾਰਮਾ ਕੇਅਰ ਤੇ ਡੈਂਟਲ ਕੇਅਰ ਤੇ ਵਿਧਾਨਕ ਜਿਹੜੀਆਂ ਜਿੱਤਾਂ ਨੇ ਉਹ ਪ੍ਰਾਪਤ ਕਰਨ ਦੀ ਇਜਾਜ਼ਤ ਦਿੱਤੀ ਹੈ, ਜੋ ਪਾਰਟੀ ਦੇ ਦੋ ਸਭ ਤੋਂ ਵੱਡੇ ਪਲੇਟਫਾਰਮ ਥੰਮ੍ਹ ਨੇ। ਪਰ ਸਿੰਘ ਤੇ ਉਹਨਾਂ ਦੇ ਕਾਕਸ ਨੇ ਲਿਬਰਲਾਂ ਦੇ ਖਿਲਾਫ ਕਦਮ ਚੁੱਕਿਆ, ਕਿਉਂਕਿ ਖਰਚੇ ਦੇ ਸੰਕਟ ਦੇ ਦੌਰਾਨ ਕਾਰਪੋਰੇਸ਼ਨਾਂ ਤੇ ਕਾਰਜਕਾਰੀਆਂ ਦੇ ਵਿੱਚ ਵੱਧ ਰਹੇ ਮੁਨਾਫਿਆਂ ਨਾਲ ਨਜਿੱਠਣ ਲਈ ਹੋਰ ਕੁਝ ਨਹੀਂ ਕੀਤਾ ਗਿਆ। ਉਹਨਾਂ ਵਾਧੂ ਮੁਨਾਫਿਆਂ ਉੱਤੇ ਟੈਕਸ ਲਗਾਉਣ ਤੇ ਕਾਰਪੋਰੇਟ ਟੈਕਸਾਂ ਨੂੰ ਉੱਚਾ ਚੁੱਕਣ ਦੀਆਂ ਕਾਲਾਂ ਨੇ ਸਰਕਾਰ ਤੋਂ ਕੋਈ ਕਾਰਵਾਈ ਨਹੀਂ ਕੀਤੀ ਹੈ। ਐਨਡੀਪੀ ਨੇ ਮਜ਼ਦੂਰ ਵਿਵਾਦ ਦੇ ਵਿੱਚ ਸਰਕਾਰ ਦੇ ਦਖਲ ਦੀ ਤਿੱਖੀ ਆਲੋਚਨਾ ਕੀਤੀ, ਜਿਸ ਕਾਰਨ ਪਿਛਲੇ ਮਹੀਨੇ ਰੇਲ ਬੰਦ ਹੋ ਗਿਆ ਸੀ, ਲਿਬਰਲਾਂ ਉੱਤੇ ਯੂਨੀਅਨ ਸੌਦੇਬਾਜ਼ੀ ਨੂੰ ਕਮਜ਼ੋਰ ਕਰਨ ਦਾ ਦੋਸ਼ ਲਗਾਉਂਦੇ ਹੋਏ। ਹਾਲਾਂਕਿ ਉਸ ਵੇਲੇ ਸਿੰਘ ਨੇ ਇਹ ਜਵਾਬ ਦੇਣ ਤੋਂ ਇਨਕਾਰ ਕਰ ਦਿੱਤਾ ਕਿ ਉਹ ਲੇਬਰ ਵਿਵਾਦ ਤੇ ਸਪਲਾਈ ਐਂਡ ਕੌਨਫੀਡੈਂਸ ਸਮਝੌਤੇ ਤੋਂ ਹਟਣਗੇ, ਪਰ ਟਰੂਡੋ ਤੇ ਕੰਮ ਕਰਨ ਵਾਲੇ ਕੈਨੇਡੀਅਨ ਦੇ ਵਿਰੁੱਧ ਕਾਰਪੋਰੇਸ਼ਨਾਂ ਦਾ ਪੱਖ ਲੈਣ ਦਾ ਦੋਸ਼ ਲਗਾਇਆ। ਐਨਡੀਪੀ ਨੇ ਇਜ਼ਰਾਈਲ ਹਮਾਸ ਟਕਰਾਅ ਪ੍ਰਤੀ ਸਰਕਾਰ ਦੀ ਪਹੁੰਚ ਦੀ ਵੀ ਆਲੋਚਨਾ ਕੀਤੀ ਹੈ। ਹਾਲਾਂਕਿ ਲਿਬਰਲ ਨੇ ਸਾਲ ਦੇ ਸ਼ੁਰੂ ਵਿੱਚ ਇਜ਼ਰਾਈਲ ਨੂੰ ਵਾਧੂ ਹਥਿਆਰਾਂ ਦੀ ਵਿਕਰੀ ਨੂੰ ਰੋਕਣ ਵਾਲੇ ਇੱਕ ਪ੍ਰਸਤਾਵ ਦਾ ਸਮਰਥਨ ਕੀਤਾ ਸੀ। ਸਿੰਘ ਤੇ ਸੌਦੇ ਤੋਂ ਬਾਹਰ ਨਿਕਲਣ ਦਾ ਦਬਾਅ ਵੱਧ ਗਿਆ ਹੈ, ਖਾਸ ਤੌਰ ਤੇ ਵਿਰੋਧੀ ਕੰਜ਼ਰਵੇਟਿਵਾਂ ਤੋਂ, ਜੋ ਇੱਕ ਸਨੈਪ ਚੋਣਾਂ ਦੇ ਲਈ ਮਨ ਬਣਾ ਰਹੇ ਨੇ, ਕਿਉਂਕਿ ਉਹ ਚੋਣਾਂ ਵਿੱਚ ਟਰੂਡੋ ਦੇ ਲਿਬਰਲਾਂ ਦੀ ਦੋਹਰੇ ਅੰਕਾਂ ਨਾਲ ਅਗਵਾਈ ਕਰਦੇ ਨੇ। ਬੁੱਧਵਾਰ ਨੂੰ ਜਾਰੀ ਕੀਤੇ ਗਏ ਇੱਕ ਐਂਗਸ ਰੇਟ ਸਰਵੇਖਣ ਦੇ ਵਿੱਚ ਪਾਇਆ ਗਿਆ ਕਿ ਕੰਜ਼ਰਵੇਟਿਵ ਲਿਬਰਲਾਂ ਦੀ ਅਗਵਾਈ ਕਰ ਰਹੇ ਨੇ। 43 ਤੋਂ 21% ਤੱਕ ਅੰਤਰ 2022 ਦੇ ਮੁਕਾਬਲੇ 3 ਗੁਣਾ ਹੈ। ਐਨਡੀਪੀ ਲਈ ਸਮਰਥਨ ਇਸ ਦੌਰਾਨ ਉਸੇ ਸਮੇਂ ਦੌਰਾਨ ਮੁਕਾਬਲਤਨ ਸਥਿਰ ਰਿਹਾ। ਬੁੱਧਵਾਰ ਦੇ ਪੋਲ ਵਿੱਚ 19% ਤੇ ਹੀ ਖੜਾ ਹੈ। ਜੂਨ ਵਿੱਚ ਆਏ ਇਪਸੋਸ ਪੋਲ ਕੀਤੇ ਗਏ ਲਗਭਗ 70% ਕੈਨੇਡੀਅਨਾਂ ਨੇ ਕਿਹਾ ਹੈ ਕਿ ਟਰੂਡੋ ਨੂੰ ਪ੍ਰਧਾਨ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਦੇਣਾ ਚਾਹੀਦਾ ਹੈ। ਇਪਸੋਸ ਨੇ ਇਹ ਵੀ ਪਾਇਆ ਕਿ 70% ਕੈਨੇਡੀਅਨਾਂ ਦਾ ਮੰਨਣਾ ਹੈ ਕਿ ਕੈਨੇਡਾ ਟੁੱਟ ਗਿਆ ਹੈ। ਇਹ ਦੋਸ਼ ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਵਰ ਨੇ ਵੀ ਲਗਾਏ ਨੇ। ਇਸ ਭਾਵਨਾ ਨੂੰ ਨੌਜਵਾਨ ਕੈਨੇਡੀਅਨਾਂ ਦੁਆਰਾ ਸਭ ਤੋਂ ਵੱਧ ਢੰਗ ਨਾਲ ਮਹਿਸੂਸ ਕੀਤਾ ਗਿਆ, ਜੋ ਹੋਰ ਓਪੀਨੀਅਨ ਪੋਲਾਂ ਵਿੱਚ ਕੰਜ਼ਰਵੇਟਿਵਾਂ ਦੇ ਵੱਲੋਂ ਖਿੱਚੇ ਗਏ ਨੇ। ਪੋਲੀਵਰ ਤੇ ਟਰੂਡੋ ਦੋਵੇਂ ਪਹਿਲਾਂ ਹੀ ਕੁਆਲੀਫਾਈ ਕਰ ਚੁੱਕੇ ਨੇ। ਸਿੰਘ 25 ਫਰਵਰੀ 2019 ਨੂੰ ਸੰਸਦ ਮੈਂਬਰ ਬਣੇ, ਭਾਵ ਉਹ 2025 ਦੇ ਸ਼ੁਰੂ ਵਿੱਚ ਉਸ 6 ਸਾਲਾਂ ਦੇ ਬੈਂਚਮਾਰਕ ਨੂੰ ਪੂਰਾ ਕਰਨਗੇ। ਨਿਊਜ਼ ਡੈਸਕ ਤੋਂ Channel Punjabi ਦੀ ਰਿਪੋਰਟ। ਉਧਰ LGBTQ+ ਕਾਰਕੁਨਾਂ ਨੂੰ ਡਰ ਸਤਾ ਰਿਹਾ ਹੈ। ਡਰ ਹੈ ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਵਰ ਦੇ ਸੱਤਾ 'ਚ ਆਉਣ ਦਾ। ਇਸੇ ਲਈ LGBTQ ਭਾਈਚਾਰਾ ਕਹਿੰਦਾ ਹੈ ਕਿ ਟਰੂਡੋ ਦੀ ਲੋਕਪ੍ਰਿਯਤਾ ਹੁਣ ਪਹਿਲਾਂ ਵਰਗੀ ਤਾਂ ਰਹੀ ਨਹੀਂ, ਜਿਸ ਲਈ ਉਹ ਪਾਰਟੀ ਤੋਂ ਆਪਣਾ ਅਹੁਦਾ ਛੱਡ ਦੇਣ, ਯਾਨੀ ਅਸਤੀਫਾ ਦੇਣ ਤੇ ਪ੍ਰਧਾਨ ਮੰਤਰੀ ਚਿਹਰਾ ਕੋਈ ਹੋਰ ਬਣਾਉਣ। ਪਰ ਲਿਬਰਲ ਐਮਪੀ ਇਸ ਬਿਆਨ ਨੂੰ ਕਿਵੇਂ ਦੇਖਦੇ ਨੇ, ਆਓ ਜਾਣਦੇ ਹਾਂ ਐਮਪੀ ਸੁਖ ਧਾਲੀਵਾਲ ਤੋਂ।
ਸੁਖ ਧਾਲੀਵਾਲ ਜੀ, ਪਹਿਲਾਂ ਤਾਂ ਅੱਜ ਦੀ ਰਿਪੋਰਟ ਦੇ ਉੱਤੇ ਗੱਲ ਕਰ ਲੈਂਦੇ ਹਾਂ। ਰਿਪੋਰਟ ਦੇ ਵਿੱਚ LGBTQ+ ਜਿਹੜਾ ਭਾਈਚਾਰਾ, ਉਹਨਾਂ ਨੇ ਕਿਹਾ ਹੈ ਵੀ ਬੇਸ਼ੱਕ ਕੰਜ਼ਰਵੇਟਿਵ ਲੀਡਰ ਪੀਅਰੇ ਪੋਲੀਵਰ ਆ ਜਾਂਦੇ ਨੇ ਸੱਤਾ ਦੇ ਵਿੱਚ ਤਾਂ ਸਾਨੂੰ ਤਾਂ ਖਤਰਾ, ਉਹ ਕਹਿੰਦੇ ਸਾਡੇ ਲਈ ਖਤਰਨਾਕ ਤਾਂ ਹੈ, ਪਰ ਅਸੀਂ ਚਾਹੁੰਦੇ ਹਾਂ ਵੀ ਲਿਬਰਲ ਪਾਰਟੀ ਹੀ ਫਿਰ ਸੱਤਾ 'ਚ ਆਵੇ, ਜਿਹਦੇ ਕਰਕੇ ਉਹਨਾਂ ਨੂੰ ਜਿਹੜਾ ਪ੍ਰਧਾਨ ਮੰਤਰੀ ਦਾ ਜਿਹੜਾ ਚਿਹਰਾ, ਯਾਨੀ ਕਿ ਆਪਣੇ ਲੀਡਰ ਦਾ ਚਿਹਰਾ, ਉਹ ਬਦਲਣਾ ਚਾਹੀਦਾ ਹੈ। ਇਸ ਕਮੈਂਟ ਤੇ ਤੁਸੀਂ ਕੁਝ ਕਹਿਣਾ ਚਾਹੋਗੇ?
ਦੇਖੋ, ਪੀਅਰ ਪੋਲੀਵਰ ਦੀ ਪਹਿਲਾਂ ਤਾਂ ਗੱਲ ਕਰ ਲਈ, ਉਹ ਗੱਲਾਂ ਹੀ ਕਰਦੇ ਨੇ, ਮਿਸ ਇਨਫੋਰਮੇਸ਼ਨ ਹੀ ਫੈਲਾ ਰਹੇ ਆ। ਕੋਈ ਪਾਲਿਸੀ ਤਾਂ ਉਹਨਾਂ ਨੇ ਦਿੱਤੀ ਨਹੀਂ। ਮੈਨੂੰ ਦੱਸੋ ਵੀ ਇੱਕ ਪਾਲਿਸੀ ਉਹਨਾਂ ਨੇ ਇਮੀਗ੍ਰੇਸ਼ਨ ਦੇ ਉੱਤੇ, ਇਕਨੋਮਿਕ ਨੀਤੀ ਦੇ ਉੱਤੇ, ਐਨਵਾਇਰਮੈਂਟ ਦੇ ਉੱਤੇ, ਜਿਹੜੀ ਹਾਊਸਿੰਗ ਅਫੋਰਡੇਬਿਲਟੀ, ਕਿਸੇ ਵੀ ਇਸ਼ੂ ਦੇ ਉੱਤੇ ਉਹਨਾਂ ਤੋਂ ਇੱਕ ਵੀ ਸਿੰਗਲ ਪਲਾਨ ਜਿਹੜੀ ਆ ਉਹ ਨਹੀਂ ਦਿੱਤੀ। ਸਿਰਫ ਤੇ ਸਿਰਫ ਕੀ ਹੈ, ਸਲੋਗਨ ਲੈ ਕੇ ਆ ਰਹੇ ਆ, ਠੀਕ ਹੈ ਨਾ? ਉਹ ਸਲੋਗਨ ਦੇ ਸਿਰ ਤੇ ਅਟੈਕ ਕਿਹਨੂੰ ਕਰ ਰਹੇ ਨੇ? ਉਹ ਪ੍ਰਾਈਮ ਮਿਨਿਸਟਰ ਨੂੰ, ਜਸਟਿਨ ਟਰੂਡੋ ਨੂੰ।
ਪਰ ਜੇ ਅੱਜ ਦੇਖਿਆ ਜਾਵੇ, ਜਦੋਂ ਠੀਕ ਹੈ LGBTQ+ community ਜਿਹੜੀਆਂ ਹੈਗੀਆਂ, ਉਹਨਾਂ ਨੇ ਤੁਸੀਂ ਜਿਹੜਾ ਕਹਿੰਦੇ ਹੋ ਵੀ ਉਹਨਾਂ ਨੇ ਬਿਆਨ ਦਿੱਤਾ, ਹਰ ਇੱਕ ਕੈਨੇਡੀਅਨ ਨੂੰ ਰਾਈਟ ਹੈਗਾ ਆਪਣੇ ਵਿਊ ਰੱਖਣ ਦਾ। ਪਰ ਮੈਂ ਨੇੜਿਓਂ ਹੋ ਕੇ ਦੇਖਿਆ ਤਾਂ ਮੈਂ ਆਪਣਾ ਐਕਸਪੀਰੀਅੰਸ ਤੁਹਾਨੂੰ ਦੱਸ ਸਕਦਾ ਵੀ ਜਸਟਨ ਟਰੂਡੋ ਇੱਕ ਜਿਹੜੇ ਨੇ hardest work, one of the hardest working ਜਿਹੜੇ ਉਹ ਪੋਲੀਟੀਸ਼ੀਅਨ ਨੇ। ਤੁਸੀਂ ਉਹਨਾਂ ਨੂੰ ਦੇਖੋ ਵੀ ਨੰਬਰ ਆਫ ਇਵੈਂਟਸ ਡੇ ਉਹ ਜੋ ਕਰਦੇ ਜਾਂ ਭੱਜ ਨੱਠ ਉਹ ਕਰਦੇ ਨੇ ਬਹੁਤ। ਔਰ ਦੂਸਰਾ ਇੱਕ ਹੈਗਾ ਕਿ ਉਹ ਹਮੇਸ਼ਾ ਹੀ ਜਿਹੜਾ ਹੈਗਾ ਉਹ ਬਹੁਤ ਫੁਰਤੀਲੇ ਢੰਗ ਨਾਲ, ਇਹ ਨਹੀਂ ਹੈਗਾ ਵੀ ਕਦੇ ਉਹਨਾਂ ਨੂੰ ਮੈਂ ਦੇਖਿਆ ਢਹਿੰਦੀ ਕਲਾ ਦੇ ਵਿੱਚ, ਹਮੇਸ਼ਾ ਹੀ ਉਹ ਚੜ੍ਹਦੀ ਕਲਾ 'ਚ ਰਹੇ ਨੇ। ਔਰ ਤੀਸਰਾ ਹੈਗਾ ਆਮ ਲੋਕਾਂ ਦੀ ਥਾਈਂ ਉਹਨਾਂ ਨੂੰ ਰੀਚ ਕਰਨਾ। ਤੁਸੀਂ ਜਾ ਕੇ ਉਹਨਾਂ ਨੂੰ ਦੇਖੋ ਤਾਂ ਉਹ ਸਧਾਰਨ ਬੰਦੇ ਦੇ ਨਾਲ ਉਹਨੂੰ ਰਿਲੇਟ ਕਰਨ ਦੀ ਕੋਸ਼ਿਸ਼ ਕਰਦੇ। ਬਾਕੀ ਆਈਆਂ ਉਹਨਾਂ ਦੀਆਂ ਪਾਲਿਸੀਜ਼, ਠੀਕ ਹੈ ਨਾ? ਪਾਲਿਸੀ ਤੁਸੀਂ ਦੇਖੋ ਕਿ ਪੀਅਰ ਪੋਲੀਵ ਕੀ ਕਹਿ ਰਹੇ ਨੇ, ਉਹਨਾਂ ਦੀ ਪਾਲਿਸੀ ਜਿਹੜੀ ਹੋਊਗੀ, ਉਹ ਜਿਹੜੀਆਂ ਪਾਲਿਸੀਜ਼ ਅਸੀਂ ਆਮ ਸਧਾਰਨ ਇਨਸਾਨ ਦੇ ਹੱਕ 'ਚ ਲੈ ਕੇ ਆ ਰਹੇ ਹਾਂ, ਚਾਹੇ ਉਹ ਫਾਰਮਾ ਕੇਅਰ ਹੈ ਜਿਹਦੇ ਵਿੱਚ ਮੈਂ ਕਹਿੰਦਾ ਚਾਹੇ ਡਾਇਬੀਟੀਜ਼ ਮੈਡੀਸਨ ਦੀ ਗੱਲ ਕਰ ਲਈਏ, ਚਾਹੇ ਉਹ ਡੈਂਟਲ ਕੇਅਰ ਦੀ, ਲੋਕਾਂ ਦੇ ਦੰਦਾਂ ਦੀ ਸਿਹਤ ਸੰਭਾਲ ਸੇਵਾਵਾਂ ਦੀ ਗੱਲ ਕਰ ਲਈਏ, ਚਾਹੇ ਉਹ ਜਿਹੜੇ ਆਮ ਸਧਾਰਨ ਇਨਸਾਨ ਦੇ ਟੈਕਸ ਕੱਟ ਕਰਨੇ, 1% ਰਈਸ ਬੰਦਿਆਂ ਨੂੰ ਟੈਕਸ ਲਾਉਣਾ, ਐਨਵਾਇਰਮੈਂਟ ਦੇ ਇਸ਼ੂ ਤੇ ਗੱਲ ਕਰ ਲਈ, ਕੈਨੇਡਾ ਚਾਈਲਡ ਬੈਨੀਫਿਟ ਜਿਹੜਾ $600 ਅਪ ਟੂ ਇੱਕ ਬੱਚੇ ਨੂੰ ਦੇਣਾ ਜਿਹੜੀਆਂ ਫੈਮਿਲੀਜ਼ ਨੂੰ ਲੋੜ। ਸੋ ਇਹ ਜਦੋਂ ਪਾਲਿਸੀ ਦੀ ਗੱਲ ਕਰਦੇ ਹਾਂ ਤਾਂ ਹਰੇਕ ਪਾਲਿਸੀ ਉਹਨਾਂ ਨੇ ਜਿਹੜੀ ਅਪੋਜ਼ ਕੀਤੀ, ਉਲਟ ਵੋਟ ਪਾਈ, ਉਹ ਨਹੀਂ ਚਾਹੁੰਦੇ। ਸੋ ਜਦੋਂ ਆਮ ਸਧਾਰਨ, ਜਦੋਂ ਜਸਟਨ ਟਰੂਡੋ ਦੀ ਗੱਲ ਕਰਦੇ ਹਾਂ, ਉਹਨਾਂ ਨੇ ਪਾਲਿਸੀ ਕਿਹੜੀਆਂ ਲੈ ਕੇ ਆਂਦੀਆਂ? ਆਮ ਸਧਾਰਨ ਵਰਕਿੰਗ ਕਲਾਸ ਕੈਨੇਡੀਅਨ ਆ, ਉਹਦੀ ਮਦਦ ਕਰਨ ਲਈ। ਪੀਅਰ ਪੋਲੀਵ ਕੀ ਕਰ ਰਹੇ ਨੇ? ਉਹ ਉਹਨਾਂ ਨੂੰ ਅਪੋਜ਼ ਕਰ ਰਹੇ ਆ ਤੇ ਸਿਰਫ ਤੇ ਸਿਰਫ ਸਾਡੀ ਪਾਲਿਸੀ ਦਾ ਸਿਰਫ 1% ਲੋਕ ਨੇ ਜਿਨ੍ਹਾਂ ਨੂੰ ਥੋੜਾ ਜਿਹਾ ਜ਼ਿਆਦਾ ਪੇ ਕਰਨਾ ਪੈਂਦਾ, ਚਾਹੇ ਉਹ ਟੈਕਸਸ ਨੇ, ਚਾਹੇ ਕੁਝ ਵੀ। ਪਰ ਪੀਅਰ ਪੋਲੀਵ ਹਮੇਸ਼ਾ ਜਿਹੜਾ ਉਹਨੂੰ ਅਪੋਜ਼ ਕਰਕੇ ਉਹ 1% ਬੰਦਿਆਂ ਦੀ ਸਪੋਰਟ ਕਰਨਾ ਚਾਹੁੰਦੇ ਆ। 99% ਲੋਕ ਜਿਨ੍ਹਾਂ ਨੂੰ ਲੋੜ ਆ, ਉਹਨਾਂ ਨੂੰ ਜਿਹੜਾ ਉਹ ਉਹਨਾਂ ਦੀ ਪਾਲਿਸੀ ਨੂੰ ਅਪੋਜ਼ ਜਿਹੜਾ ਉਹ ਕਰ ਰਹੇ ਆ।
ਜੀ, ਇਸ ਦੇ ਨਾਲ ਇਹ ਵੀ ਚਰਚਾ ਛਿੜੀ ਹੋਈ ਹੈ ਵੀ ਗੁਆਂਢੀ ਮੁਲਕ ਅਮਰੀਕਾ ਨੇ ਆਪਣੀ ਸਟ੍ਰੈਟਜੀ ਬਦਲੀ, ਉਹਨਾਂ ਨੇ ਆਪਣੇ ਲੀਡਰ ਦਾ ਚਿਹਰਾ ਬਦਲਿਆ, ਕੈਮਲਾ ਹੈਰਿਸ ਨੂੰ ਲਿਆਂਦਾ ਤੇ ਅੱਜ ਸਿਆਸਤ ਉੱਥੇ ਬਿਲਕੁਲ ਡਿਫਰੈਂਟ ਹੋ ਚੁੱਕੀ ਹੈ, ਜਿਹੜੀ ਪੂਰੀ ਟੱਕਰ ਦੇ ਰਹੇ ਨੇ ਡੋਨਲਡ ਟਰੰਪ ਨੂੰ। ਸੋ ਇਸੇ ਕਰਕੇ ਕੈਨੇਡੀਅਨ ਕਾਫੀ ਹੱਦ ਤੱਕ ਜਿਹੜਾ ਗੁਆਂਢੀ ਸੂਬਾ ਹੈ ਅਮਰੀਕਾ, ਉਹਨਾਂ ਦੇ ਫੈਸਲੇ ਦੇਖਦੇ ਨੇ, ਉਹਨਾਂ ਦਾ ਮਾਡਲ ਦੇਖਦੇ ਨੇ ਕੀ ਹੈ ਤੇ ਉਹ ਇੰਪਲੀਮੈਂਟ ਵੀ ਕਾਫੀ ਹੱਦ ਤੱਕ ਕਰਦੇ ਨੇ। ਹੁਣ ਲੱਗਦਾ ਹੈ ਕਿ ਲਿਬਰਲ ਪਾਰਟੀ ਤੇ ਫਿਰ ਤੋਂ ਇੱਕ ਜ਼ੋਰ ਪਾਇਆ ਜਾ ਰਿਹਾ ਵੀ ਤੁਸੀਂ ਆਪਣੇ ਲੀਡਰ ਦਾ ਚਿਹਰਾ ਬਦਲੋ।
ਦੇਖੋ, ਕੈਨੇਡਾ ਜਿਹੜਾ ਸੀ ਟਫ ਇਕਨੋਮਿਕ ਟਾਈਮ ਚੋਂ ਨਿਕਲ ਰਿਹਾ ਸੀ, ਨਿਕਲਿਆ ਸੀ ਨਹੀਂ, ਉਹਨੂੰ ਕੰਟਰੋਲ ਕਰਨ ਲਈ, ਚਾਹੇ ਉਹ ਇਮੀਗ੍ਰੇਸ਼ਨ ਆਪਾਂ ਗੱਲ ਕਰ ਲਈਏ, ਹਰ ਚੀਜ਼ ਦੀ, ਉਹ ਜਦੋਂ ਟਫ ਸਿਚੁਏਸ਼ਨ ਚੋਂ ਨਿਕਲ ਰਿਹਾ ਸੀ, ਉਹਦੇ ਵਿੱਚ ਇੱਕ ਬੜੇ ਐਕਸਪੀਰੀਅੰਸਡ ਲੀਡਰ ਦੀ ਲੋੜ ਹੈਗੀ। ਦੇਖੋ, ਜਸਟਨ ਟਰੂਡੋ ਜਿਹੜੇ ਨੇ, ਇੱਕ ਲੰਮਾ ਐਕਸਪੀਰੀਅੰਸ ਆਪਦੇ ਨਾਲ ਜਿਹੜਾ ਉਹ ਲੈ ਕੇ ਆ ਰਹੇ ਆ। ਦੂਸਰਾ ਇਹ ਆ ਵੀ ਹਜੇ ਵੀ ਉਹ ਯੰਗ ਜਿਹੜੇ ਨੇ ਔਰ ਬੜੇ ਫੁਰਤੀਲੇ ਔਰ ਜਿਹੜੇ ਨੇ ਹਾਰਡ ਵਰਕਿੰਗ ਜਿਹੜੇ ਨੇ ਉਹ ਲੀਡਰ ਹੈਗੇ। ਮੈਨੂੰ ਨਹੀਂ ਲੱਗਦਾ ਕਿ ਅੱਜ ਜਿਹੜਾ ਹੈ, ਹਾਂ, ਇਹ ਗੱਲ ਫੈਲਾ ਤੀ ਮੈਂ, ਤੁਸੀਂ ਅੱਜ ਗੱਲ ਕਰ ਲਈ ਆ, ਕੱਲ੍ਹ ਨੂੰ ਦੋ ਬੰਦਿਆਂ ਨੇ ਕੀਤੀ, ਇਹ ਆਮ ਗੱਲ ਚੱਲ ਪਈ ਜੀ ਵੀ ਜੇ ਹੁਣ ਜਸਟਨ ਟਰੂਡੋ, ਜਿਹੜੇ ਉਹ ਅਮਰੀਕਾ ਦੀ ਸਿਚੁਏਸ਼ਨ ਦੇਖਦੇ ਆ, ਉਹ ਟੋਟਲੀ ਡਿਫਰੈਂਟ ਸੀ। ਦੇਖੋ, ਪ੍ਰੈਜ਼ੀਡੈਂਟ ਜੋ ਬਾਈਡਨ ਜਿਹੜੇ ਸੀ, ਉਹ ਬਹੁਤ ਐਕਸਪੀਰੀਅੰਸ ਲੀਡਰ ਸੀ, ਪਰ ਜਿਹੜੀ ਉਹਨਾਂ ਦੀ ਸਿਚੁਏਸ਼ਨ ਤੇ ਜਸਟਨ ਟਰੂਡੋ ਦੀ ਸਿਚੁਏਸ਼ਨ ਜਿਹੜੀ ਆ, ਉਹ ਦੋ ਵੈਰੀ ਡਿਫਰੈਂਟ ਪਰਸਪੈਕਟਿਵ ਹੈਗੇ ਆ। ਉਹਨੂੰ ਅਸੀਂ ਜਿਹੜਾ ਵਾ ਉਹ ਇਕੱਠੇ ਨਹੀਂ ਕਰ ਸਕਦੇ। ਜਸਟਨ ਟਰੂਡੋ ਆਪਣੀ ਥਾਂ ਦੇ ਉੱਤੇ ਜਿਹੜਾ ਵਾ ਅੱਜ ਵੀ ਮੈਂ ਕਹਿੰਦਾ ਇੱਕ ਯੰਗ ਐਨਰਜੈਟਿਕ ਜਿਹੜੇ ਨੇ ਉਹ ਔਰ ਵਿਜ਼ਨ ਰੱਖਦੇ ਲੀਡਰ ਜਿਹੜੇ ਨੇ। ਆਮ ਕੈਨੇਡਾ ਜਿਹੜਾ ਵਾ, ਸਾਡਾ ਸੋਸ਼ਲ ਸਿਸਟਮ ਡਿਫਰੈਂਟ ਆ। ਅਸੀਂ ਲੋਕ ਜਿਹੜੇ ਆ, ਇਹ ਤੁਸੀਂ ਦੇਖੋ ਜਿਹੜੇ ਸਾਡੀ ਪੋਲਿਟਿਕਸ ਵੀ ਜਿਹੜੀ ਸੈਂਟਰ ਸੈਂਟਰ ਲੈਫਟ ਹੈਗੀ ਆ, ਠੀਕ ਹੈ ਨਾ? ਉਸ ਨੂੰ ਮੱਦੇਨਜ਼ਰ ਰੱਖਦੇ ਆ ਵੀ ਜਿਹੜੀਆਂ ਉਹਨਾਂ ਨੂੰ ਪਾਲਿਸੀ ਚਾਹੀਦੀਆਂ, ਉਹ ਪਾਲਿਸੀਆਂ ਤੇ ਵੀ ਉਹ ਡਟੇ ਹੋਏ ਨੇ, ਪਲੱਸ ਪੂਰੀ ਮਿਹਨਤ ਜਿਹੜੀ ਆ ਉਹ ਹਜੇ ਵੀ ਕਰ ਰਹੇ, ਛੱਡ ਨਹੀਂ ਰਹੇ। ਤੇ ਮੈਨੂੰ ਆਸ ਆ ਕਿ ਉਹ, ਦੇਖੋ, ਸਰੀ ਨਿਊਟਨ ਦੀ ਗੱਲ ਕਰਦੇ ਆ, ਤੇ ਮੈਨੂੰ ਆਸ ਆ ਕਿ ਜੇ ਉਹਨਾਂ ਨੂੰ ਮੈਂ ਕਹਾਂ ਤੇ ਹੋ ਸਕਦਾ ਕਿ ਉਹ ਫੇਰ ਜਿਹੜਾ ਇੱਥੇ ਆ ਕੇ ਜਿਹੜੀ ਤੁਸੀਂ ਆ ਕਹਿੰਦੇ ਹੋ ਲੋਕਾਂ ਦਾ, ਹਾਂ, ਵਨ ਔਨ ਵਨ ਉਹ ਲੋਕਾਂ ਨੂੰ ਇੱਥੇ ਮਿਲਣ। ਇਹ ਮੈਨੂੰ ਪੂਰੀ ਆਸ ਆ। ਮੈਂ ਉਹਨਾਂ ਨੂੰ ਰਿਕੁਐਸਟ ਜਿਹੜੀ ਆ ਉਹ ਕੀਤੀ ਹੋਈ ਆ ਤੇ ਹੋ ਸਕਦਾ ਕਿ ਅਗਲੇ ਚੰਦ ਹਫ਼ਤਿਆਂ 'ਚ ਉਹ ਸਰੀ ਨਿਊਟਨ ਦੇ ਲੋਕਾਂ ਦੇ ਨਾਲ ਆ ਕੇ ਜਿਹੜਾ ਇੱਕ ਪਬਲਿਕ ਫੰਕਸ਼ਨ ਦੇ ਵਿੱਚ ਸ਼ਾਮਲ ਹੋਣ, ਜਿੱਥੇ ਲੋਕ ਜਿਹੜੇ ਨੇ ਉਹਨਾਂ ਨਾਲ ਵਾਰਤਾਲਾਪ ਕਰ ਸਕਦੇ ਨੇ। ਜਿਹੜੀਆਂ ਅੱਜ ਆਪਾਂ ਗੱਲਾਂ ਕਰਦੇ ਆ, ਇਹ ਉਹਨਾਂ ਦੇ ਨਾਲ ਸਿੱਧੇ ਤੌਰ ਤੇ ਉਹਨਾਂ ਨੂੰ ਜਿਹੜਾ ਮੈਸੇਜ ਰਿਲੇ ਕਰ ਸਕਦੇ।
ਜੀ ਧਾਲੀਵਾਲ ਜੀ, ਗੈਟ ਟੂਗੇਦਰ ਕਿਤੇ ਉਹੀ ਤਾਂ ਨਹੀਂ ਜਿਹੜੀ ਤੁਸੀਂ ਰੱਖੀ ਹੋਈ ਹੈ 11 ਸਤੰਬਰ ਨੂੰ, ਜਿਹਦਾ ਇਨਵੀਟੇਸ਼ਨ ਵੀ ਦੇ ਰਹੇ ਹੋ?
ਦੇਖੋ, 11 ਸਤੰਬਰ ਨੂੰ ਜਿਹੜਾ ਹੈਗਾ ਉਹ ਸਾਡੀ ਆਪਣੀ ਸਰੀ ਨਿਊਟਨ ਦੇ ਵਿੱਚ ਜਿਹੜਾ ਹੈਗਾ ਉਹ ਬਾਰਬੀਕਿਊ ਰੱਖ ਰਹੇ, ਕਿਉਂਕਿ ਮੈਂ ਯੂਜੂਅਲੀ ਰੱਖਦਾ ਹੁੰਦਾ ਕਈ ਸਾਲਾਂ, ਇਹ ਨਹੀਂ ਵੀ ਐਵਰੀ ਈਅਰ ਉਹਨੂੰ, ਪਰ ਰੱਖਣਾ ਹੈ ਤਾਂ ਸਾਰੇ ਲੋਕਾਂ ਨੂੰ ਜਿਹੜਾ ਵਾ ਉਹ ਆਉਣ ਵੱਡੇ ਤੌਰ ਤੇ। ਉਹ ਜਿਹੜਾ ਹੈਗਾ 11 ਸਤੰਬਰ ਨੂੰ ਬੇਅਰ ਕ੍ਰੀਕ ਦੇ ਵਿੱਚ ਈਵਨਿੰਗ ਜਿਹੜੀ ਹੈਗੀ ਆ ਬੁੱਧਵਾਰ ਦੀ, ਉਦੋਂ ਉਹ ਤੈਅ ਹੋ ਚੁੱਕਿਆ। ਉਹਦੇ ਵਿੱਚ ਸਾਰਿਆਂ ਨੂੰ ਖੁੱਲ੍ਹਾ ਸੱਦਾ, ਤੁਹਾਡੇ ਵੀ ਦਰਸ਼ਕ ਜਿਹੜੇ ਆ ਉਹ ਉੱਥੇ ਪਹੁੰਚ ਸਕਦੇ ਆ। ਉਹਦੇ ਵਿੱਚ ਹਰ ਇੱਕ ਜਿਹੜਾ ਵਾ ਜਿਹੜੇ ਰਿਲੀਜੀਅਸ ਹੋਣ, ਸਾਡੇ ਕਲਚਰ ਹੋਣ, ਉਹਨਾਂ ਨੂੰ ਅਸੀਂ ਮੱਦੇਨਜ਼ਰ ਰੱਖ ਕੇ ਉਹੀ ਜਿਹਾ, ਇਹ ਨਹੀਂ ਵੀ ਬਾਰਬੀਕਿਊ ਰੱਖ ਲਿਆ ਇਕੱਲਾ ਮੀਟ, ਉੱਥੇ ਵੈਜੀਟੇਰੀਅਨ, ਜੇ ਹਲਾਲ ਦਾ ਕੋਈ ਹੈਗਾ ਕਿਸੇ ਨੂੰ, ਉਹ ਹਲਾਲ ਦਾ ਇੰਤਜ਼ਾਮ ਹੋਊ ਦੂਸਰਾ। ਸੋ ਸਾਰੇ ਇੰਤਜ਼ਾਮ ਜਿਹੜੇ ਪ੍ਰੋਪਰ ਉੱਥੇ ਉਹ ਕੀਤਾ ਜਾਊ। ਤੇ ਮੈਂ ਸੱਦਾ ਦਿੰਦਾ ਸਾਰੇ ਤੁਹਾਡੇ ਦਰਸ਼ਕਾਂ ਨੂੰ ਵੀ 11 ਸਤੰਬਰ ਨੂੰ ਸ਼ਾਮ ਨੂੰ ਹੈਗਾ, ਐਗਜ਼ੈਕਟ ਟਾਈਮ ਜਿਹੜਾ ਵਾ ਉਹ ਮੇਰਾ ਖਿਆਲ ਅੱਜ ਅਸੀਂ ਨਿਸ਼ਚਿਤ ਕਰ ਦਾਂਗੇ। ਤੇ ਉਹਦੇ ਵਿੱਚ ਜਿਹੜਾ ਵਾ BC caucus ਜਿਹੜੀ ਵੱਡੀ ਗਿਣਤੀ ਦੇ ਵਿੱਚ ਜਿਹੜੀ ਆ ਉਹ ਸਾਰੇ BC caucus member ਜਿਹੜੇ ਨੇ ਉਹ ਨਨਾਇਮੋ ਆ ਰਹੇ, ਉਹਨਾਂ ਦਿਨਾਂ ਦੇ ਵਿੱਚ ਹੀ ਸਾਡੀ BC ਦੀ ਕਾਕਸ ਮੀਟਿੰਗ ਆ। ਤੇ ਹੋ ਸਕਦਾ ਕਿ ਜਿਹੜੇ ਨੇ ਹੋਰ ਜਿਹੜੇ ਨੇ ਮਹੱਤਵਪੂਰਨ ਲੀਡਰ ਜਿਹੜੇ ਨੇ, ਉਹ ਇਹਦੇ ਵਿੱਚ ਸ਼ਾਮਲ ਹੋ ਸਕਦੇ ਨੇ।
Thank you so much Dhaliwal ਜੀ ਗੱਲ ਕਰਨ।
ਬੈਂਕ ਆਫ ਕੈਨੇਡਾ ਨੇ ਬੁੱਧਵਾਰ ਨੂੰ ਵਿਆਜ ਦਰਾਂ ਘਟਾ ਕੇ 4.25% ਕਰ ਦਿੱਤੀਆਂ ਨੇ। ਜੂਨ ਦੇ ਵਿੱਚ ਹੋਈ ਕਟੌਤੀ ਤੋਂ ਬਾਅਦ ਇਹ ਲਗਾਤਾਰ ਤੀਜੀ ਕਟੌਤੀ ਹੈ। ਕੇਂਦਰੀ ਬੈਂਕ ਨੇ ਕਿਹਾ ਹੈ ਕਿ ਮਹਿੰਗਾਈ ਦਬਾਅ ਦੇ ਵਿੱਚ ਨਰਮਾਈ ਆਉਣ ਦੇ ਮੱਦੇਨਜ਼ਰ ਹੀ ਇਹ ਕਟੌਤੀ ਕੀਤੀ ਗਈ ਹੈ। ਇਸ ਗਰਮੀਆਂ ਦੌਰਾਨ ਬੈਂਕ ਨੇ ਵਿਆਜ ਦਰ ਦੇ ਵਿੱਚ ਕਟੌਤੀ ਦਾ ਸਿਲਸਿਲਾ ਸ਼ੁਰੂ ਕੀਤਾ ਸੀ। ਜੂਨ ਦੇ ਵਿੱਚ ਵਿਆਜ ਦਰ ਜਿਹੜੀ ਹੈ ਉਹ 4.75% ਤੇ ਕੀਤੀ ਗਈ ਸੀ ਅਤੇ ਜੁਲਾਈ ਦੇ ਵਿੱਚ ਇਹ 4.5% ਤੇ ਆ ਗਈ ਸੀ। ਬੁੱਧਵਾਰ ਨੂੰ 25 ਆਧਾਰ ਅੰਕ ਹੋਰ ਘਟਾ ਦਿੱਤੇ ਗਏ। ਅਰਥ ਸ਼ਾਸਤਰੀਆਂ ਦੇ ਮੁਤਾਬਕ ਤਾਂ ਵਿੱਤੀ ਮਾਹਰਾਂ ਦੇ ਵੱਲੋਂ ਇਸੇ ਫੈਸਲੇ ਦੀ ਪੇਸ਼ਨਗੋਈ ਕੀਤੀ ਜਾ ਰਹੀ ਹੈ ਸੀ ਕਿ ਬੈਂਕ ਆਫ ਕੈਨੇਡਾ ਦੇ ਗਵਰਨਰ ਟਿਫ ਮਕੱਲਮ ਨੇ ਸੰਕੇਤ ਦਿੱਤੇ ਸਨ ਕਿ ਜਿੰਨਾ ਚਿਰ ਮਹਿੰਗਾਈ ਹੇਠਾਂ ਵੱਲ ਨੂੰ ਜਾਂਦੀ ਦਿਖੇਗੀ, ਕੇਂਦਰੀ ਬੈਂਕ ਵਿਆਜ ਦਰ ਵਿੱਚ ਕਟੌਤੀ ਕਰਦਾ ਰਹੇਗਾ। ਸਟੈਟਿਸਟਿਕਸ ਕੈਨੇਡਾ ਦੇ ਅਗਸਤ ਦੇ ਵਿੱਚ ਆਏ ਅੰਕੜਿਆਂ ਅਨੁਸਾਰ ਜੁਲਾਈ ਦੇ ਦੌਰਾਨ ਕੈਨੇਡਾ ਦੀ ਸਾਲਾਨਾ ਮਹਿੰਗਾਈ ਦਰ ਜੂਨ ਦੀ 2.7% ਤੋਂ ਘਟ ਕੇ 2.5% ਦਰਜ ਹੋਈ ਸੀ। ਮਾਰਚ 2021 ਤੋਂ ਬਾਅਦ ਮਹਿੰਗਾਈ ਦਰ ਦਾ ਇਹ ਸਭ ਤੋਂ ਹੇਠਲਾ ਪੱਧਰ ਸੀ। ਉੱਤਰੀ ਜਾਰਜੀਆ ਤੋਂ ਖਬਰ ਹੈ, ਇੱਕ ਹਾਈ ਸਕੂਲ ਦੇ ਵਿੱਚ ਬੁੱਧਵਾਰ ਸਵੇਰੇ ਗੋਲੀਬਾਰੀ ਤੋਂ ਬਾਅਦ 4 ਲੋਕਾਂ ਦੀ ਮੌਤ ਹੋ ਗਈ ਤੇ 9 ਹੋਰ ਜ਼ਖਮੀ ਹੋਏ ਨੇ। ਪੁਲਿਸ ਅਧਿਕਾਰੀਆਂ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ। ਜਾਰਜੀਆ ਬਿਊਰੋ ਆਫ ਇਨਵੈਸਟੀਗੇਸ਼ਨ ਨੇ ਕਿਹਾ ਹੈ ਕਿ ਇੱਕ ਸ਼ੱਕੀ ਨੂੰ ਜ਼ਿੰਦਾ ਹਿਰਾਸਤ ਦੇ ਵਿੱਚ ਲਿਆ ਗਿਆ ਸੀ ਤੇ ਕਿਸੇ ਵੀ ਰਿਪੋਰਟ ਨੂੰ ਫਿਲਹਾਲ ਸਪਸ਼ਟ ਨਹੀਂ ਕੀਤਾ ਸੀ, ਜੋ ਸੁਝਾਅ ਦਿੰਦੀਆਂ ਨੇ ਕਿ ਵਿਅਕਤੀ ਨੂੰ ਜਿਹੜਾ ਉਹ ਨਿਊਟਰਲਾਈਜ਼ਡ ਕਰਨਾ ਗਲਤ ਸੀ। ਨਾ ਤਾਂ ਸ਼ੱਕੀ ਤੇ ਨਾ ਹੀ ਪੀੜਤਾਂ ਦੀ ਕੋਈ ਪਛਾਣ ਹੋਈ ਹੈ। ਬੈਰੋ ਕਾਉਂਟੀ ਸ਼ੈਰਿਫ ਨੇ ਕਿਹਾ ਹੈ ਕਿ ਸਾਡੇ ਕੋਲ ਕਈ ਸੱਟਾਂ ਪਹਿਲਾਂ ਵੀ ਲੱਗੀਆਂ ਹੋਈਆਂ ਨੇ। ਇਹ ਬਹੁਤ ਹੀ ਸ਼ਰਮਨਾਕ ਘਟਨਾ ਹੈ। ਇਹ ਘਟਨਾ ਕਿਉਂ ਵਾਪਰੀ, ਇਸ ਬਾਰੇ ਵੇਰਵੇ ਇਕੱਠੇ ਕੀਤੇ ਜਾ ਰਹੇ ਨੇ। ਘਟਨਾ ਤੋਂ ਬਾਅਦ ਵਿਦਿਆਰਥੀਆਂ ਤੇ ਫੈਕਲਟੀ ਨੂੰ ਤਾਲਾਬੰਦੀ ਦੇ ਵਿੱਚ ਰੱਖਿਆ ਗਿਆ ਸੀ ਤੇ ਬਾਅਦ ਦੇ ਵਿੱਚ ਸੁਰੱਖਿਅਤ ਮਾਹੌਲ ਦੇ ਵਿੱਚ ਬਾਕੀ ਜਿਹੜੇ ਬੱਚੇ ਸਨ, ਉਹਨਾਂ ਨੂੰ ਮਾਪਿਆਂ ਤੱਕ ਪਹੁੰਚਾ ਦਿੱਤਾ ਗਿਆ। ਸਕੂਲ ਦੀ ਮਲਕੀਅਤ ਦੇ ਵਿੱਚ ਭਾਰੀ ਪੁਲਿਸ ਤੈਨਾਤ ਸੀ ਤੇ ਕੁਝ ਵੀਡੀਓਜ਼ ਦੇ ਵਿੱਚ ਦਰਜਨਾਂ ਐਂਬੂਲੈਂਸਾਂ, ਅਧਿਕਾਰੀ ਤੇ ਇੱਕ ਮੈਡੀਕਲ ਹੈਲੀਕਾਪਟਰ ਪਾਰਕਿੰਗ ਲਾਟ ਦੇ ਵਿੱਚ ਦਿਖਾਈ ਦਿੱਤਾ। ਇੱਕ ਵਿਅਕਤੀ ਨੂੰ ਇੱਕ ਸਟ੍ਰੈਚਰ ਤੇ ਹੈਲੀਕਾਪਟਰ ਦੇ ਵਿੱਚ ਤਬਦੀਲ ਕੀਤਾ ਗਿਆ ਸੀ ਤੇ ਵਿਦਿਆਰਥੀਆਂ ਨੂੰ ਸਕੂਲ ਦੇ ਸਟੇਡੀਅਮ ਦੇ ਵਿੱਚ ਲਿਜਾਇਆ ਗਿਆ ਸੀ, ਜਿੱਥੇ ਬੱਸਾਂ ਨੇ ਉਹਨਾਂ ਨੂੰ ਚੁੱਕਣਾ ਸ਼ੁਰੂ ਕਰ ਦਿੱਤਾ ਸੀ। ਜਾਰਜੀਆ ਸਰਕਾਰੀ ਨੁਮਾਇੰਦੇ ਇਸ ਘਟਨਾ ਦੀ ਨਿੰਦਾ ਕਰ ਰਹੇ ਨੇ। ਅਪਲਾਚੀ ਹਾਈ ਸਕੂਲ ਦੇ ਘਟਨਾ ਦੇ ਲਈ ਸਰੋਤ ਇਕੱਠੇ ਕਰਨ ਦੀ ਗੱਲ ਕਹਿ ਰਹੇ ਨੇ। ਵਾਈਟ ਹਾਊਸ ਦੇ ਦਫ਼ਤਰ ਨੇ ਰਾਸ਼ਟਰਪਤੀ ਬਾਈਡਨ ਤੇ ਉਹਨਾਂ ਦੇ ਪ੍ਰਸ਼ਾਸਨ ਨੂੰ ਗੋਲੀਬਾਰੀ ਬਾਰੇ ਜਾਣਕਾਰੀ ਦਿੱਤੀ ਸੀ। ਰਾਸ਼ਟਰਪਤੀ ਬਾਈਡਨ ਨੇ ਉਹਨਾਂ ਦੇ ਹੋਮਲੈਂਡ ਸੁਰੱਖਿਆ ਸਲਾਹਕਾਰ ਤੇ ਜਾਰਜੀਆ ਦੇ ਅਪਲਾਚੇ ਹਾਈ ਸਕੂਲ ਦੇ ਵਿੱਚ ਹੋਈ ਦੁਖਦਾਈ ਗੋਲੀਬਾਰੀ ਬਾਰੇ ਜਾਣਕਾਰੀ ਦਿੱਤੀ ਤੇ ਉਹਨਾਂ ਦਾ ਪ੍ਰਸ਼ਾਸਨ ਸੰਘੀ ਰਾਜ ਤੇ ਸਥਾਨਕ ਅਧਿਕਾਰੀਆਂ ਦੇ ਨਾਲ ਤਾਲਮੇਲ ਰੱਖੇਗਾ।
ਇਹ ਐਪੀਸੋਡ ਹਾਲ ਹੀ ਦੇ ਸਾਲਾਂ ਦੇ ਵਿੱਚ ਪੂਰੇ ਅਮਰੀਕਾ ਦੇ ਵਿੱਚ ਦਰਜਨਾਂ ਸਕੂਲੀ ਗੋਲੀਬਾਰੀ ਦੇ ਵਿੱਚੋਂ ਸਭ ਤੋਂ ਤਾਜ਼ਾ ਘਟਨਾ ਹੈ। ਖਾਸ ਤੌਰ ਤੇ ਨਿਊਟਾਊਨ, ਕਨੈਕਟੀਕਟ, ਪਾਰਕਲੈਂਡ, ਫਲੋਰੀਡਾ ਤੇ ਓਵਾਲਡੇ, ਟੈਕਸਾਸ ਦੇ ਵਿੱਚ ਜਾਨਲੇਵਾ ਘਟਨਾਵਾਂ ਸਮੇਤ ਕਲਾਸਰੂਮਾਂ ਦੇ ਵਿੱਚ ਹੋਈਆਂ ਹੱਤਿਆਵਾਂ ਨੇ ਬੰਦੂਕ ਨਿਯੰਤਰਣ ਬਾਰੇ ਗੰਭੀਰ ਬਹਿਸਾਂ ਨੂੰ ਵੀ ਸ਼ੁਰੂ ਕਰ ਦਿੱਤਾ ਤੇ ਉਹਨਾਂ ਮਾਪਿਆਂ ਤੇ ਫਿਰ ਤੋਂ ਟੈਨਸ਼ਨ ਵਧਾਈ ਜਿਨ੍ਹਾਂ ਦੇ ਬੱਚੇ ਕਲਾਸਰੂਮਾਂ ਦੇ ਵਿੱਚ ਸਰਗਰਮ ਸ਼ੂਟਰ ਦੇ ਅਭਿਆਸਾਂ ਦੇ ਆਦੀ ਹੋ ਰਹੇ ਨੇ। ਪੁਲਿਸ ਮਾਪਿਆਂ ਤੇ ਵਿਦਿਆਰਥੀਆਂ ਨੂੰ ਗੈਰ ਪ੍ਰਵਾਨਿਤ ਪ੍ਰੀ ਗ੍ਰੈਜੂਏਸ਼ਨ ਪਾਰਟੀਆਂ ਦੇ ਵਿੱਚ ਜਾਣ ਦੇ ਖਤਰਿਆਂ ਬਾਰੇ ਚੇਤਾਵਨੀ ਦੇ ਰਹੀ ਹੈ। ਪਟਿੰਗਟਨ ਆਰਸੀਐਮਪੀ ਦਾ ਕਹਿਣਾ ਹੈ ਕਿ ਇਸ ਤਰ੍ਹਾਂ ਦੇ ਇਕੱਠ ਅਕਸਰ ਗੈਰ ਰਸਮੀ ਤੌਰ ਤੇ ਆਯੋਜਿਤ ਕੀਤੇ ਜਾਂਦੇ ਨੇ, ਵੱਡੀ ਗਿਣਤੀ ਦੇ ਵਿੱਚ ਵਿਦਿਆਰਥੀ ਸ਼ਾਮਿਲ ਹੁੰਦੇ ਨੇ ਤੇ ਘਰਾਂ, ਪਾਰਕਾਂ ਜਾਂ ਫਿਰ ਦੂਰ ਦੁਰਾਡੇ ਦੇ ਖੇਤਰਾਂ ਵਰਗੀਆਂ ਨਿਰੀਖਣ ਵਾਲੀਆਂ ਥਾਵਾਂ ਦੇ ਉੱਤੇ ਇਕੱਠੇ ਹੋ ਜਾਂਦੇ ਨੇ। ਮਾਊਂਟੀਜ਼ ਦਾ ਕਹਿਣਾ ਹੈ ਕਿ ਬਾਲਗ ਨਿਗਰਾਨੀ ਦੀ ਘਾਟ ਤੇ ਅਲਕੋਹਲ ਤੇ ਨਸ਼ੀਲੇ ਪਦਾਰਥਾਂ ਦੀ ਵਰਤੋਂ ਦੀ ਸੰਭਾਵਨਾ ਹਾਦਸਿਆਂ, ਸੱਟਾਂ ਤੇ ਹੋਰ ਖਤਰਨਾਕ ਸਥਿਤੀਆਂ ਦੇ ਜੋਖਮ ਨੂੰ ਮਹੱਤਵਪੂਰਨ ਤੌਰ ਤੇ ਵਧਾ ਰਹੀਆਂ ਨੇ। ਕਾਂਸਟੇਬਲ ਆਰਸੀਐਮਪੀ ਲਈ ਕੈਲੀ ਬ੍ਰੈਡ ਦਾ ਕਹਿਣਾ ਹੈ ਕਿ ਉਹ ਇਹ ਯਕੀਨੀ ਬਣਾਉਣਾ ਚਾਹੁੰਦੇ ਨੇ ਕਿ ਵਿਦਿਆਰਥੀ ਸਕੂਲੀ ਸਾਲ ਦੀ ਸ਼ੁਰੂਆਤ ਸੁਰੱਖਿਅਤ ਢੰਗ ਦੇ ਨਾਲ ਕਰਨ। ਉਹਨਾਂ ਕਿਹਾ ਕਿ ਗੈਰ ਪ੍ਰਵਾਨਿਤ ਪਾਰਟੀਆਂ ਨੁਕਸਾਨਦੇਹ ਲੱਗ ਸਕਦੀਆਂ ਨੇ, ਪਰ ਇਹ ਜਲਦੀ ਹੀ ਖਤਰਨਾਕ ਸਥਿਤੀਆਂ ਦੇ ਵਿੱਚ ਬਦਲ ਸਕਦੀਆਂ ਨੇ। ਅਸੀਂ ਮਾਪਿਆਂ ਨੂੰ ਅਪੀਲ ਕਰਦੇ ਹਾਂ ਕਿ ਉਹ ਆਪਣੇ ਬੱਚਿਆਂ ਦੀਆਂ ਗਤੀਵਿਧੀਆਂ ਤੋਂ ਸੁਚੇਤ ਰਹਿਣ ਤੇ ਅਜਿਹੇ ਸਮਾਗਮਾਂ ਦੇ ਵਿੱਚ ਸ਼ਾਮਿਲ ਹੋਣ ਜਿਹੜੇ ਕਿਸੇ ਵੀ ਜੋਖਮਾਂ ਦੇ ਬਾਰੇ ਉਹਨਾਂ ਦੇ ਨਾਲ ਗੱਲ ਵੀ ਕਰਨ ਜਿਹੜੇ ਉਹਨਾਂ ਲਈ ਹਾਨੀਕਾਰਕ ਹੋ ਸਕਦੇ ਨੇ। ਆਰਸੀਐਮਪੀ ਨੇ ਕਿਹਾ ਹੈ ਕਿ ਇਹ ਇਹਨਾਂ ਦੇ ਵਿੱਚੋਂ ਕਿਸੇ ਵੀ ਇਕੱਠ ਨੂੰ ਦੇਖਣ ਲਈ ਓਕਨਾਗਨ ਸਕਾਹਾ ਸਕੂਲ ਡਿਸਟ੍ਰਿਕਟ ਦੇ ਕਮਿਊਨਿਟੀ ਸੰਸਥਾਵਾਂ ਦੇ ਨਾਲ ਵੀ ਮਿਲ ਕੇ ਕੰਮ ਕਰ ਰਹੇ ਨੇ। ਅਧਿਕਾਰੀ ਉਹਨਾਂ ਖੇਤਰਾਂ ਦੇ ਵਿੱਚ ਗਸ਼ਤ ਵੀ ਵਧਾ ਰਹੇ ਨੇ ਜਿੱਥੇ ਇਹ ਪਾਰਟੀਆਂ ਹੋਣ ਦੀ ਸੰਭਾਵਨਾ ਹੈ ਤੇ ਨਾਬਾਲਗ ਸ਼ਰਾਬ ਪੀਣ, ਨਸ਼ੀਲੇ ਪਦਾਰਥਾਂ ਦੀ ਗੈਰ ਕਾਨੂੰਨੀ ਵਰਤੋਂ ਤੇ ਜਿਹੜੇ ਹੋਰ ਚੀਜ਼ਾਂ ਦਾ ਇਸਤੇਮਾਲ ਕਰਕੇ ਗੜਬੜੀ ਦੇ ਨਾਲ ਸੰਬੰਧਿਤ ਕਾਨੂੰਨ ਲਾਗੂ ਕਰਨਗੇ। ਪੁਲਿਸ ਨੇ ਕਿਹਾ ਹੈ ਕਿ ਵਿਦਿਆਰਥੀਆਂ ਨੂੰ ਇਹਨਾਂ ਗੈਰ ਪ੍ਰਵਾਨਿਤ ਸਮਾਗਮਾਂ ਦੇ ਵਿੱਚ ਹਿੱਸਾ ਲੈਣ ਦੇ ਕਾਨੂੰਨੀ ਤੇ ਸੁਰੱਖਿਆ ਨਤੀਜਿਆਂ ਨੂੰ ਵੀ ਸਮਝਣਾ ਚਾਹੀਦਾ ਹੈ। ਸੋਸ਼ਲ ਮੀਡੀਆ ਦੇ ਉੱਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ। ਵੀਡੀਓ ਹੈ ਜਿਸ ਦੇ ਵਿੱਚ ਇੱਕ ਕਾਰ ਚਾਲਕ ਪੁਲਿਸ ਦੀ ਕਾਰ ਦੇ ਉੱਪਰ ਆਪਣੀ ਗੱਡੀ ਚੜਾਉਣ ਦੀ ਕੋਸ਼ਿਸ਼ ਦੇ ਵਿੱਚ ਹੈ। ਮਾਮਲੇ ਦੇ ਵਿੱਚ ਪੁਲਿਸ ਦਾ ਇਹ ਕਹਿਣਾ ਹੈ ਕਿ ਜਿਹੜਾ ਵਿਅਕਤੀ ਹੈ ਉਸ ਨੂੰ ਹਿਰਾਸਤ ਦੇ ਵਿੱਚ ਲੈ ਕੇ ਉਸ ਦੇ ਖਿਲਾਫ ਚਾਰਜ ਲਗਾਏ ਗਏ ਨੇ। ਇਹ ਘਟਨਾ ਮਿਸੀਸਾਗਾ ਦੇ ਵਿੱਚ ਮੰਗਲਵਾਰ ਨੂੰ ਵਾਪਰੀ। ਪੁਲਿਸ ਦਾ ਕਹਿਣਾ ਹੈ ਕਿ 25 ਸਾਲਾਂ ਦਾ ਇਹ ਵਿਅਕਤੀ ਕਥਿਤ ਤੌਰ ਤੇ ਚੋਰੀ ਹੋਏ ਵਾਹਨ ਨੂੰ ਪੁਲਿਸ ਦੀਆਂ ਕਾਰਾਂ ਦੇ ਉੱਤੇ ਚੜਾਉਣ ਦੀ ਕੋਸ਼ਿਸ਼ ਕਰਨ ਦੇ ਬਾਅਦ ਕਈ ਦੋਸ਼ਾਂ ਦਾ ਸਾਹਮਣਾ ਕਰ ਰਿਹਾ ਹੈ। ਕਾਰਜਕਾਰੀ ਸਾਰਜੈਂਟ ਸਾਰਾ ਪੈਂਟਨ ਨੇ ਦੱਸਿਆ ਹੈ ਕਿ ਇਹ ਘਟਨਾ ਸ਼ਾਮ ਕਰੀਬ 6:30 ਵਜੇ ਤੇ ਵੈਸਟਵੁੱਡ ਸਕੁਆਇਰ ਨਜ਼ਦੀਕ ਦੀ ਹੈ। ਪੈਂਟਨ ਮੁਤਾਬਕ ਪੁਲਿਸ ਨੂੰ ਫੋਰਡ ਬ੍ਰੋਂਕੋ ਨਾਮੀ ਇਸ ਵਿਅਕਤੀ ਦੇ ਇਲਾਕੇ ਦੇ ਵਿੱਚ ਹੋਣ ਬਾਰੇ ਜਾਣਕਾਰੀ ਮਿਲੀ ਸੀ, ਜਿਸ ਨੇ ਕੁਝ ਹਫ਼ਤੇ ਪਹਿਲਾਂ ਇੱਕ ਸਟੋਰ ਤੋਂ ਚੋਰੀ ਕੀਤੀ ਗੱਡੀ ਜਿਹੜੀ ਹੈ ਮਿਲੀ ਸੀ ਔਰ ਉਸ ਦੇ ਕੋਲ ਹਥਿਆਰ ਵੀ ਸਨ। ਅਫਸਰਾਂ ਨੂੰ ਟਿਮ ਹਾਰਟਨ ਦੇ ਡਰਾਈਵ ਥਰੂ ਤੇ ਇੱਕ ਚੋਰੀ ਹੋਈ ਗੱਡੀ ਲੱਭੀ। ਪੁਲਿਸ ਨੇ ਡਰਾਈਵਰ ਨੂੰ ਰੋਕਣ ਦੇ ਲਈ ਵਾਹਨ ਨੂੰ ਘੇਰ ਲਿਆ ਤੇ ਸੋਸ਼ਲ ਮੀਡੀਆ ਤੇ ਪੋਸਟ ਕੀਤੇ ਗਏ ਕਈ ਵੀਡੀਓਜ਼ ਦਿਖਾਉਂਦੇ ਨੇ ਕਿ ਡਰਾਈਵਰ ਭੱਜਣ ਦੀ ਕੋਸ਼ਿਸ਼ ਕਰਦਾ ਹੈ ਤੇ ਪੈਟਨ ਨੇ ਕਿਹਾ ਕਿ ਉਹ ਆਦਮੀ ਬਚ ਨਹੀਂ ਸਕਿਆ ਤੇ ਉਸ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਜਾਣਕਾਰੀ ਮੁਤਾਬਕ ਪੁਲਿਸ ਕਰੂਜ਼ਰਾਂ ਨੂੰ ਨੁਕਸਾਨ ਪਹੁੰਚਾਇਆ, ਪਰ ਇਸ ਵਿੱਚ ਸ਼ਾਮਿਲ ਕਿਸੇ ਨੂੰ ਵੀ ਸੱਟ ਨਹੀਂ ਲੱਗੀ। ਇਸ ਵਿਅਕਤੀ ਤੇ ਅਪਰਾਧ ਦੁਆਰਾ ਪ੍ਰਾਪਤ ਕੀਤੀ ਜਾਇਦਾਦ, ਅਧਿਕਾਰੀ ਦੇ ਕੰਮ 'ਚ ਰੁਕਾਵਟ ਅਤੇ ਇੱਕ ਵਾਹਨ ਦੇ ਖਤਰਨਾਕ ਸੰਚਾਲਨ ਦੇ ਦੋਸ਼ ਲਗਾਏ ਗਏ ਨੇ। ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
ਕੱਲ੍ਹ 29 ਅਗਸਤ ਦਿਨ ਵੀਰਵਾਰ ਬਾਅਦ ਦੁਪਹਿਰ ਕੋਈ 3:30 ਵਜੇ ਦੇ ਕਰੀਬ ਪੰਜਾਬ ਦੇ ਮਿਨਿਸਟਰ, ਐਗਰੀਕਲਚਰ ਮਿਨਿਸਟਰ ਗੁਰਮੀਤ ਸਿੰਘ ਖੁੱਡੀਆਂ ਹੋਰੀਂ ਐਡਮਿੰਟਨ ਸ਼ਹਿਰ ਵਿੱਚ ਪਹੁੰਚੇ ਔਰ ਉਹਨਾਂ ਦੇ ਭਰਵੇਂ ਸਵਾਗਤ ਲਈ ਕਾਫੀ ਜਿਹੜੇ ਲੋਕ ਸੀਗੇ ਜੀ ਉੱਥੇ ਪਹੁੰਚੇ। ਜਿਵੇਂ ਪਿਛਲੇ ਸਾਲਾਂ ਦੇ ਵਿੱਚ ਆਮ ਆਦਮੀ ਪਾਰਟੀ ਲਈ ਲੋਕਾਂ ਦੇ ਮਨਾਂ ਵਿੱਚ ਬਹੁਤ ਮਾਣ ਸਨਮਾਨ ਸੀਗਾ ਔਰ ਨਾਲ ਦੀ ਨਾਲ ਸੀਗਾ ਕਿ ਹਾਂ ਵੀ ਉਹਨਾਂ ਨੇ ਬਹੁਤ ਕੁਝ ਤਬਦੀਲੀਆਂ ਲਿਆ ਦੇਣੀਆਂ, ਪਰ ਐਤਕੀਂ ਦੇਖਣ ਨੂੰ ਇਹ ਮਿਲਿਆ ਕਿ ਜਿਹੜੀ ਪਿਛਲੇ ਸਾਲਾਂ ਦੀ ਹੁਣ ਕਾਰਗੁਜ਼ਾਰੀ ਆ ਆਮ ਆਦਮੀ ਪਾਰਟੀ ਨੂੰ, ਉਹਦਿਆਂ ਦੇਖਦਿਆਂ ਹੋਇਆਂ ਲੋਕਾਂ ਦੇ ਮਨਾਂ ਵਿੱਚ ਬਹੁਤ ਸਾਰੇ ਸਵਾਲ ਜਿਹੜੇ ਨੇ ਉਹ ਹੁਣ ਖੜ੍ਹੇ ਹੋ ਗਏ ਨੇ। ਪਰ ਖੁੱਡੀਆਂ ਸਾਹਿਬ ਨੇ ਆਪਣੇ ਵੱਲੋਂ ਜਿਹੜੇ ਵਿਚਾਰ ਪੇਸ਼ ਕੀਤੇ, ਆਓ ਤੁਹਾਡੇ ਨਾਲ ਸਾਂਝੇ ਕਰਦੇ ਹਾਂ।
ਮੇਰੇ ਵਰਗੇ ਲੀਡਰਾਂ ਦੇ ਗਧਾੜਿਆਂ ਤੇ ਚੜ੍ਹੇ ਫਿਰਦੇ ਰਹਿੰਦੇ ਸੀ, ਨਾਲ ਤੁਰੇ ਫਿਰਦੇ ਰਹਿੰਦੇ ਸੀ। ਘਰ ਦੇ ਵੀ ਇਹ ਕਹਿੰਦੇ ਸੀ ਵੀ ਤੂੰ ਇਹਦੇ ਨਾਲ ਤੁਰਿਆ ਫਿਰ, ਤੈਨੂੰ ਕਿਤੇ ਨਾ ਕਿਤੇ ਅਟਕਾ ਦੂਗਾ। ਪਰ ਕੋਈ 20-22 ਹਜ਼ਾਰ ਦੇ ਨੇੜੇ ਜਿਹੜੀਆਂ ਉਹ ਪੁਰਾਣੀਆਂ ਨੌਕਰੀਆਂ ਜਿਹੜੀਆਂ ਕੱਚੇ ਰੂਪ ਵਿੱਚ ਰੱਖੀਆਂ ਸਨ, ਉਹ ਕੋਰਟ ਤੋਂ ਸਾਰਾ ਐਡਵੋਕੇਟ ਜਨਰਲ ਨੇ ਦੇਖ ਕੇ ਉਹਨਾਂ ਨੂੰ ਪੱਕੇ ਕਰਾਉਣਾ, ਕੋਈ ਅੜਿੱਕਾ ਨਾ ਹੋਵੇ। ਇਸੇ ਤਰ੍ਹਾਂ 20-22 ਹਜ਼ਾਰ ਨਵੀਆਂ, 43,000 ਅੰਕੜਾ ਜੇ ਨੌਕਰੀਆਂ ਦਾ ਕਹੀਏ, ਪੰਜਾਬ ਦੀ ਸਰਕਾਰ ਨੇ ਇਹਨਾਂ 2.25 ਸਾਲਾਂ ਵਿੱਚ ਦਿੱਤੀਆਂ, ਕਦੇ ਕਿਸੇ ਸਰਕਾਰ ਨੇ ਨਹੀਂ ਦਿੱਤਾ ਸੀ।
Channel Punjabi ਦੇਖ ਰਹੇ ਸਮੂਹ ਸਰੋਤਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਹਾਰਾ ਗਰੁੱਪ ਦੇ ਵਿੱਚ ਆਏ ਹੋਏ ਹਾਂ, ਜਿਹੜਾ ਕਿ ਇੱਥੇ ਐਡਮਿੰਟਨ ਦੇ ਵਿੱਚ ਹੈਗਾ ਜੀ। ਤੇ ਇੱਥੇ ਆਪਣੇ ਇੰਡੀਆ ਦੇ ਪੰਜਾਬ ਦੇ ਵਿੱਚੋਂ ਮਿਨਿਸਟਰ ਸਾਹਿਬ ਆਏ ਹੋਏ ਨੇ ਤੇ ਅੰਦਰ ਉਹਨਾਂ ਦੀ ਇਹ ਤੁਸੀਂ ਗੱਲਬਾਤ ਵੀ ਸੁਣੀ ਹੈਗੀ ਆ। ਪਹਿਲਾਂ ਭਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। Channel Punjabi ਦੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਯਸ਼ ਸ਼ਰਮਾ ਹੈ ਜੀ। 15 ਸਾਲ ਤੋਂ ਅਖਬਾਰ ਚੱਲ ਰਹੀ Asian Tribune, English, Hindi, Punjabi community ਦੀ ਸੇਵਾ ਕਰ ਰਿਹਾ।
ਅੰਦਰ ਮਿਨਿਸਟਰ ਸਾਹਿਬ ਆਏ ਨੇ ਤੇ ਉਹਨਾਂ ਵੱਲੋਂ ਕੀ ਕੁਝ ਸਪੈਸ਼ਲ ਤੌਰ ਤੇ ਉਹਨਾਂ ਦਾ ਵਿਜ਼ਿਟ ਸੀਗਾ ਜਾਂ ਉਹਨਾਂ ਦਾ ਇੱਕ ਫਰੈਂਡਲੀ ਤੌਰ ਤੇ ਇਹ ਸੀ?
ਉਹਨਾਂ ਦੀ ਪ੍ਰਾਈਵੇਟ ਫੇਰੀ ਸੀਗੀ ਕੈਨੇਡਾ ਦੀ, ਕਿਉਂਕਿ ਉਹਨਾਂ ਦੇ ਭਤੀਜੇ ਦਾ ਵਿਆਹ ਸੀਗਾ ਸਰੀ। ਉਸ ਤੋਂ ਬਾਅਦ ਉਹ ਭਾਈਚਾਰੇ ਨੂੰ ਮਿਲਣ ਆਏ ਆ, ਆਪਦੀ ਗੱਲਬਾਤ ਦੱਸ ਰਹੇ ਨੇ ਔਰ ਲੋਕਾਂ 'ਚ ਬੜਾ ਉਤਸ਼ਾਹ ਹੈ, ਕਿਉਂਕਿ ਇਹਨਾਂ ਨੇ ਜਿਹੜਾ ਬੁੱਢਾ ਬੋਹੜ ਸੀਗਾ ਪੋਲਿਟਿਕਸ ਦਾ, ਆਪਣੇ ਬਾਦਲ ਸਾਹਿਬ, ਹਾਂਜੀ, ਉਹਨਾਂ ਨੂੰ 11,000 ਵੋਟਾਂ ਤੇ ਹਰਾਇਆ ਸੀਗਾ ਔਰ ਪੰਜ ਵਾਰੀ ਉਹ ਚੀਫ ਮਿਨਿਸਟਰ ਰਹੇ ਸੀਗੇ। ਔਰ ਇਹਨੇ ਹਰ ਕੋਈ ਜਿਹੜਾ ਕਮਿਊਨਿਟੀ ਦਾ ਇਹਨਾਂ ਦੀ ਓਨੈਸਟੀ ਦੀ ਦਾਦ ਦੇ ਰਿਹਾ ਔਰ ਉਹ ਵੀ ਵਾਅਦਾ ਕਰ ਰਿਹਾ ਹੈ ਕਿ ਜੇ ਕੋਈ NRI ਦੇ ਮਸਲੇ ਹੈ, ਉਹ ਮਿਨਿਸਟਰ ਨਾਲ ਜਾਂ ਪੰਜਾਬ ਪੁਲਿਸ ਨਾਲ ਟੇਕ ਅਪ ਕਰਨਗੇ।
ਜਿਵੇਂ ਕਿ ਪੰਜਾਬ ਦੇ ਵਿੱਚ NRIਆਂ ਦੇ ਨਾਲ ਧੱਕਾ ਵੀ ਹੋਇਆ, ਤੁਸੀਂ ਸੋਸ਼ਲ ਮੀਡੀਆ ਦੇ ਵਿੱਚ, ਤੁਸੀਂ ਆਪ ਮੀਡੀਆ ਦੇ ਨਾਲ ਸੰਬੰਧਿਤ ਹੈਗੇ ਹੋ ਜੀ, ਤੇ ਉਹਨਾਂ ਬਾਰੇ ਕੁਝ ਇਹਨਾਂ ਨੇ ਬਿਆਨ ਦਿੱਤਾ ਵੀ ਉਹਨਾਂ ਨੂੰ ਕਿਸ ਤਰ੍ਹਾਂ ਦੀ ਇਹ ਸੁਵਿਧਾਵਾਂ ਦੇ ਸਕਦੇ ਨੇ? ਕਿਉਂਕਿ ਜਿਵੇਂ ਪੰਜਾਬੀ ਨੇ, ਉੱਥੇ ਉਹਨਾਂ ਦੀ ਪ੍ਰਾਪਰਟੀ ਆ, ਜ਼ਮੀਨ ਆ, ਘਰ ਆ, ਸਾਰਾ ਫੈਮਿਲੀ ਉਰੇ ਆ ਜਾਂਦੀ ਆ, ਘਰ ਉੱਥੋਂ ਵਿਹਲੇ ਪਏ ਨੇ ਤੇ ਉਹਨਾਂ ਦੇ ਉੱਤੇ ਕਬਜ਼ੇ ਕੀਤੇ ਜਾਂਦੇ ਨੇ, ਤੇ ਉਹਨਾਂ ਬਾਰੇ ਕੁਝ ਇਹਨਾਂ ਨੇ ਬਿਆਨ ਦਿੱਤਾ?
ਇਹਨਾਂ ਨੇ ਬਿਆਨ ਦਿੱਤਾ ਜੀ ਕਿ ਅਸੀਂ ਨੱਥ ਪਾਈ ਹੈ ਜਿਹੜਾ ਵੀ ਉੱਥੇ ਦੂਸ਼ਣ ਹੋਇਆ ਦਾ ਸੀਗਾ, ਬਰਾਈਬਰੀ ਚੱਲਦੀ ਸੀਗੀ। ਔਰ ਉਹਨਾਂ ਇਹ ਵੀ ਕਿਹਾ ਕਿ ਮੈਨੂੰ ਸਿੱਧੇ ਤੌਰ ਤੇ ਤੁਸੀਂ ਕਿਤੇ ਵੀ ਮਿਲ ਸਕਦੇ ਹੋ ਔਰ ਮੈਂ ਬਤੌਰ ਮਿਨਿਸਟਰ ਨਹੀਂ, ਬਤੌਰ ਤੁਹਾਡਾ ਰਿਪਰੈਜ਼ੈਂਟੇਟਿਵ ਤੁਹਾਨੂੰ DGP ਸਾਹਿਬ ਕੋਲ ਲੈ ਕੇ ਜਾਊਂਗਾ ਔਰ ਤੁਹਾਡੀ ਜਿਹੜੀ ਪ੍ਰੋਬਲਮ ਹੈ ਉਹਦਾ ਹੱਲ ਦਵਾਇਆ ਜਾਊਗਾ।
ਇੱਕ ਚਲੋ ਮੈਂ ਤੁਹਾਡੇ ਆਪਣੇ ਪਰਸਨਲ ਵਿਚਾਰ ਇੱਥੇ ਜਾਣਨਾ ਚਾਹਾਂਗਾ, ਜਿਵੇਂ ਕਿ ਦਲ ਬਦਲੀ ਹੁੰਦੀ ਆ ਅੱਜ ਕੱਲ੍ਹ, ਬੜਾ ਉਹ ਹੈਗਾ ਵੀ ਜਿਵੇਂ ਪਹਿਲਾਂ ਆਮ ਆਦਮੀ ਪਾਰਟੀ ਨੇ ਗੱਲ ਕੀਤੀ ਸੀਗੀ ਵੀ ਅਸੀਂ ਕਿਸੇ ਵੀ ਐਵੇਂ ਦੀ ਪਾਰਟੀ ਦੇ ਬੰਦਾ ਜਿਹੜਾ ਕਿ ਕਿਸੇ ਵੱਲੋਂ ਨਕਾਰਿਆ ਗਿਆ ਜਾਂ ਉਹਨੇ ਸਰਕਾਰ ਦੇ ਨਾਲ ਧੋਖਾ ਕੀਤਾ ਗਿਆ, ਉਹਨੂੰ ਅਸੀਂ ਆਪਣੀ ਪਾਰਟੀ ਵਿੱਚ ਸ਼ਾਮਲ ਨਹੀਂ ਕਰਾਂਗੇ। ਤੇ ਹੁਣ ਤੁਸੀਂ ਜਿਵੇਂ ਮੀਡੀਆ ਦੇ ਨਾਲ ਸੰਬੰਧਿਤ ਹੀ ਹੋ, ਕੁਝ ਕਹਿਣ ਦੀ, ਨਾਮ ਲੈਣ ਦੀ ਲੋੜ ਤਾਂ ਨਹੀਂ ਹੈਗੀ, ਉਵੇਂ ਦੇ ਅਨਸਰ ਵੀ ਹੁਣ ਇਹਨਾਂ ਨੇ ਆਪਣੀ ਪਾਰਟੀ ਦੇ ਵਿੱਚ ਸ਼ਾਮਲ ਕਰ ਲਏ ਗਏ ਨੇ। ਤੁਹਾਡੇ ਆਪਣੇ ਪਰਸਨਲ ਵਿਚਾਰ ਕੀ ਨੇ?
ਮੇਰੇ ਪਰਸਨਲ ਵਿਚਾਰ ਇਹ ਹੈ ਕਿ ਦੁਨੀਆ 'ਚ ਤੁਸੀਂ ਕਿਤੇ ਵੀ ਬੈਠੇ ਹੋ, ਚਾਹੇ ਐਡਮੰਟਨ ਹੈ, ਕੈਨੇਡਾ ਹੈ, ਚਾਹੇ ਇੰਡੀਆ ਹੈ, ਵੋਟ ਤੇ ਨੋਟ ਬੈਂਕ ਜਿਹੜਾ ਹੈ ਉਹਦੀ ਪੋਲਿਟਿਕਸ ਹੈ। ਹਰ ਇੱਕ ਨੇ ਪਾਵਰ 'ਚ ਆਉਣਾ, ਜਿੱਦਾਂ ਮਰਜ਼ੀ ਕਰ ਲਈਏ ਆਪਾਂ। ਤੋ ਇਸ ਕਰਕੇ ਇਹਨਾਂ ਨੇ ਵੀ ਕਈ ਅਨਸਰ ਜਿਹੜੇ ਆਪਦੀ ਪਾਰਟੀ 'ਚ ਲਿੱਤੇ ਹੈ ਔਰ ਐਤਕੀ ਜਿਹੜੀ ਲੋਕ ਸਭਾ ਚੋਣਾਂ ਹੋਈਆਂ, ਉਹਨਾਂ 'ਚ ਇਹਨਾਂ ਨੂੰ ਇੰਨੀ ਸਕਸੈਸ ਨਹੀਂ ਮਿਲੀ ਔਰ ਹੋ ਸਕਦਾ ਹੈ 2027 ਦੇ ਜਿਹੜੇ ਅੰਕੜੇ ਆ ਉਹ ਬਿਲਕੁਲ ਬਦਲ ਜਾਣ। ਇਹ ਮੇਰਾ ਨਿੱਜੀ ਜਿਹੜਾ ਹੈ ਓਪੀਨੀਅਨ ਹੈ।
ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਧੰਨਵਾਦ ਪੰਜਾਬੀ ਚੈਨਲ ਦਾ ਜੀ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।